ਕਹਾਣੀ ਹੈ ਜੀ ਜਿਹੜੀ ਆਪਣੀ ਇਹ ਹੈਗੀ ਹੈ ਜੀ ਬਜ਼ੁਰਗਾਂ ਦੇ ਆਧਾਰਿਤ। ਜ਼ਿਆਦਾਤਰ ਆਪਣੀਆਂ ਕਹਾਣੀਆਂ ਜਿਹੜੀਆਂ ਬਜ਼ੁਰਗਾਂ ਦੇ ਆਧਾਰਿਤ ਹੁੰਦੀਆਂ ਨੇ। ਤੇ ਗੱਲ ਕਰਾਂਗੇ ਜੀ ਆਪਾਂ ਹਰਨਾਮ ਸਿੰਘ ਦੀ ਤੇ ਉਹਦੇ ਬੇਟੇ ਦੀ। ਹਰਨਾਮ ਸਿੰਘ ਜੀ ਕਾਫੀ ਏਜ ਹੋਣ ਕਰਕੇ ਬਿਮਾਰ ਪਿਆ ਹੁੰਦਾ, ਸਾਹ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਆ ਉਹਨੂੰ। ਤੇ ਉਹਨੂੰ ਰਾਤ ਨੂੰ ਨਾ ਹੀ ਬਹੁਤ ਜ਼ੋਰ-ਜ਼ੋਰ ਦੀ ਮਤਲਬ ਖੰਘ ਛਿੜ ਜਾਂਦੀ ਹੈ। ਤੇ ਉਹ ਆਪਦੇ ਮੁੰਡੇ ਨੂੰ ਵੀ ਆਵਾਜ਼ ਦਿੰਦਾ ਵੀ ਪੁੱਤ, ਕਹਿੰਦਾ ਮੈਂ ਤਾਂ ਵੀ ਸਾਹ ਬਹੁਤ ਔਖਾ ਹੋ ਰਿਹਾ, ਵੀ ਪੁੱਤ ਬਣ ਕੇ ਮੈਨੂੰ ਕੋਈ ਦਵਾਈ ਲਿਆ ਦੇ। ਤੇ ਅੱਗੋਂ ਉਸਦਾ ਮੁੰਡਾ ਕਹਿੰਦਾ ਜੀ, ਕਹਿੰਦਾ ਵੀ ਹੁਣ ਅੱਧੀ ਰਾਤ ਨੂੰ ਕਹਿੰਦਾ ਕਿਹੜਾ ਤੇਰੇ ਡਾਕਟਰ ਕੋਲ ਲੈ ਕੇ ਜਾਵਾਂ, ਕਹਿੰਦਾ ਦਿਨੇ ਨਹੀਂ ਤੁਹਾਨੂੰ ਇਹ ਚੀਜ਼ਾਂ ਯਾਦ ਹੁੰਦੀਆਂ ਵੀ ਮੈਂ ਦਵਾਈ ਲੈ ਕੇ ਆਉਣੀ ਹੈ। ਕਹਿੰਦਾ ਤੁਸੀਂ ਡੈਡੀ ਕਹਿੰਦਾ ਜੰਮੀ ਕਮਾਲ ਕਰ ਦਿੰਦੇ ਹੋ, ਇੱਥੇ ਕਹਿੰਦਾ ਕੋਈ ਖੰਘ ਦੀ ਦਵਾਈ ਪਈ ਹੋਣੀ ਹੈ, ਲੈ ਲਓ, ਕਹਿੰਦਾ ਸਵੇਰੇ ਦੇਖਾਂਗੇ। ਇੰਨਾ ਕਹਿ ਕੇ ਹੀ ਉਹ ਅੰਦਰ ਵੜ ਜਾਂਦਾ। ਫਿਰ ਉਹਦੀ ਜਦੋਂ ਪੂਰਾ ਜ਼ੋਰ ਜ਼ੋਰ ਦੀ ਖੰਘਦਾ ਤਾਂ ਉਹਨੂੰ ਐਂ ਲੱਗਦਾ ਵੀ ਮੇਰੇ ਨੀਂਦ ਡਿਸਟਰਬ ਹੁੰਦੀ ਆ ਨਾ। ਫਿਰ ਆ ਕੇ ਆਪਦੇ ਪਿਤਾ ਜੀ ਨੂੰ ਕਹਿੰਦਾ ਵੀ ਤੁਹਾਨੂੰ ਕਹਿੰਦਾ ਚੰਗੀ ਤਰ੍ਹਾਂ ਪਤਾ ਵੀ ਸਾਰਾ ਦਿਨ ਕਹਿੰਦਾ ਮੈਂ ਕੰਮ ਕਰਕੇ ਵੀ ਥੱਕ ਹਾਰ ਜਾਂਦਾ, ਕਹਿੰਦਾ ਵੀ ਕਮ ਸੇ ਕਮ ਕਹਿੰਦਾ ਤੁਸੀਂ ਇਹ ਤਾਂ ਸੋਚ ਲਿਆ ਕਰੋ ਬੰਦਾ ਡਿਊਟੀ ਤੋਂ ਆਉਂਦਾ ਥੱਕਿਆ, ਦਿਨੇ ਨਹੀਂ ਕਹਿੰਦਾ ਤੁਸੀਂ ਯਾਦ ਕਰਵਾ ਸਕਦੇ ਸੀ ਯਾਰ ਮੈਨੂੰ, ਕਹਿੰਦਾ ਵੀ ਦਵਾਈ ਲਿਆ ਦੇ, ਹੁਣ ਕਹਿੰਦਾ ਖਾਊ ਖਾਊ ਲਾ ਰੱਖਿਆ, ਉੱਥੇ ਤੱਕ ਆਵਾਜ਼ ਆਉਂਦੀ। ਇੰਨਾ ਕਹਿ ਕੇ ਹੀ ਦਰਵਾਜ਼ਾ ਬੰਦ ਕਰ ਲੈਂਦਾ। ਤੇ ਹਰਨਾਮ ਸਿੰਘ ਹੀ ਆਪਦੀ ਪੁਰਾਣੀ ਜ਼ਿੰਦਗੀ ਦੇ ਵਿੱਚ ਚਲਾ ਜਾਂਦਾ ਹੈ ਨਾ, ਵੀ ਕਦੋਂ ਉਹਦਾ ਪੁੱਤ ਜਿਹੜਾ ਛੋਟਾ ਹੁੰਦਾ ਸੀਗਾ ਤੇ ਇੱਕ ਵਾਰ ਵੀ ਉਸਨੂੰ ਬੁਖਾਰ ਚੜ੍ਹ ਜਾਂਦਾ। ਰਾਤ ਦੇ ਬਾਰਾਂ ਵਜੇ ਪੈਂਦੇ, ਉੱਪਰੋਂ ਮੀਂਹ ਵੀ ਇੰਨਾ ਹੁੰਦਾ ਵੀ ਉਹ ਭੱਜ ਭੱਜ ਕੇ ਵੀ ਉਹਨੂੰ ਬੁਖਾਰ ਨੂੰ ਲਾਹੁਣ ਦੀ ਕੋਸ਼ਿਸ਼ ਕਰਦਾ ਨਾ, ਪੱਟੀਆਂ ਧਰਦਾ ਸੀ ਸਿਰ 'ਤੇ, ਪਰ ਉਹਦਾ ਬੁਖਾਰ ਨਹੀਂ ਉਤਰਦਾ। ਫਿਰ ਉਹ ਵਿਚਾਰਾ ਵੀ ਦੇਖਦਾ ਘਰੇ ਕੋਈ ਗੋਲੀ ਗੱਪਾ ਪਿਆ ਹੁੰਦਾ ਵੀ ਮੈਂ ਉਹ ਦੇ ਦਾਂ, ਉਹ ਵੀ ਨਹੀਂ ਮਿਲਦੀ। ਤੇ ਫਿਰ ਉਹ ਨੰਗੇ ਪੈਰੀਂ ਗੁਆਂਢੀਆਂ ਦੇ ਜਾਂਦਾ ਜੀ, ਉਹਨਾਂ ਦੀਆਂ ਮਿੰਨਤਾਂ ਕਰਦਾ ਵੀ ਤੁਹਾਡੀ ਗੱਡੀ ਦੇ ਦਿਓ ਵੀ ਮੇਰੇ ਮੁੰਡਾ ਬਿਮਾਰ ਹੈ, ਮੈਂ ਉਹਨੂੰ ਦਵਾਈ ਦਵਾ ਕੇ ਲਿਆਉਣੀ ਹੈ। ਮਸਾਂ ਹੀ ਗੁਆਂਢੀਆਂ ਨੂੰ ਦੁੱਗਣੇ ਪੈਸੇ ਦੇ ਕੇ ਕਿਰਾਏ 'ਤੇ ਉਹ ਗੱਡੀ ਕਰਾਉਂਦਾ ਅਤੇ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਂਦਾ ਆਪਦੇ ਮੁੰਡੇ ਨੂੰ, ਅਤੇ ਵੀ ਉਹਦਾ ਇਲਾਜ ਹੁੰਦਾ। ਵੀ ਉਹ ਪੁਰਾਣੀਆਂ ਚੀਜ਼ਾਂ ਨੂੰ ਉਹ ਇੰਨਾ ਯਾਦ ਕਰਦਾ ਹੁੰਦਾ ਵੀ ਉਹ ਵੀ ਇੱਕ ਵੇਲਾ ਸੀਗਾ ਵੀ ਹੈ ਨਾ ਮੈਂ ਕਿਵੇਂ ਲੋਕਾਂ ਦੀਆਂ ਇਹਦੇ ਪਿੱਛੇ ਮਿੰਨਤਾਂ ਕੀਤੀਆਂ ਅਤੇ ਵੀ ਫਿਰ ਵੀ ਮੈਂ ਇਹਨੂੰ ਦਵਾਈ ਦਵਾ ਕੇ ਲਿਆਇਆ, ਵੀ ਮੇਰਾ ਪੁੱਤ ਤਕਲੀਫ ਦੇ ਵਿੱਚ ਆ, ਮੈਂ ਇਹਨੂੰ ਲੈ ਕੇ ਜ਼ਰੂਰ ਜਾਵਾਂ। ਅਤੇ ਵੀ ਅੱਜ ਜਦੋਂ ਮੈਂ ਤਕਲੀਫ ਦੇ ਵਿੱਚ ਹਾਂ ਅਤੇ ਅੱਜ ਇਹਨੇ ਕਹਿ ਤਾ ਵੀ ਦਿਨੇ ਯਾਦ ਕਰਵਾਇਆ ਕਰੋ, ਵੀ ਉਹ ਵੀ ਵੇਲਾ ਸੀ, ਇੱਕ ਮੈਂ ਬਾਪ ਸੀ ਅਤੇ ਇੱਕ ਇਹ ਪੁੱਤ ਹੈ, ਵੀ ਕਿਸ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ ਹੈ ਨਾ ਸਮਾਜ ਦੇ ਵਿੱਚ। ਇਸ ਕਰਕੇ ਵੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਜਦੋਂ ਵੀ ਤੁਸੀਂ ਕੋਈ ਸ਼ਹਿਰ ਵਗੈਰਾ ਜਾਂਦੇ ਹੁੰਦੇ ਹੋ ਤਾਂ ਪਲੀਜ਼ ਆਪਦੇ ਬਜ਼ੁਰਗਾਂ ਨੂੰ ਪੁੱਛ ਕੇ ਜਾਇਆ ਕਰੋ ਵੀ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਤਾਂ ਨਹੀਂ। ਅਕਸਰ ਹੀ ਆਪਾਂ ਸੌਦਾ ਪੱਤਾ ਸ਼ਹਿਰ ਲੈਣ ਜਾਂਦੇ ਹਾਂ, ਆਪਾਂ ਕਦੇ ਬਜ਼ੁਰਗਾਂ ਨੂੰ ਨਹੀਂ ਪੁੱਛਦੇ ਵੀ ਤੁਹਾਨੂੰ ਕੋਈ ਲੋੜ ਹੈ ਇਹ ਚੀਜ਼ ਦੀ। ਮੈਂ ਸਾਰਿਆਂ ਨੂੰ ਹੀ ਨਹੀਂ ਕਹਿ ਰਹੀ, ਬਹੁਤੇ ਹੈਗੇ ਨੇ ਵਿੱਚ ਜਿਹੜੇ ਨਹੀਂ ਪੁੱਛਦੇ, ਪਰ ਪੁੱਛਣਾ ਚਾਹੀਦਾ। ਇੰਨੇ ਨਾਲ ਕੀ ਹੈ ਜੀ, ਬਜ਼ੁਰਗਾਂ ਦੀ ਕੋਈ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੇ ਉਹ ਮੰਗਵਾਉਣੀਆਂ ਹੁੰਦੀਆਂ, ਮੰਗਵਾ ਲੈਂਦੇ ਨੇ ਹੈ ਨਾ। ਸ਼ਾਮ ਨੂੰ ਵੀ ਜੇ ਤੁਸੀਂ ਥੱਕੇ ਹਾਰੇ ਘਰਾਂ 'ਚੋਂ ਆਉਣੇ ਤਾਂ ਪੰਜ ਦਸ ਮਿੰਟ ਆਪਣੇ ਮਾਤਾ ਪਿਤਾ ਕੋਲੇ ਜ਼ਰੂਰ ਬੈਠਿਆ ਕਰੋ ਜੀ, ਭਾਵੇਂ ਤੁਹਾਡੇ ਕੋਲੇ ਕੋਈ ਕੰਮ ਹੈਗਾ ਭਾਵੇਂ ਨਹੀਂ ਹੈਗਾ, ਪੰਜ ਜਾਂ ਸੱਤ ਮਿੰਟ ਜੇ ਉਹਨਾਂ ਨਾਲ ਬੈਠੋਗੇ ਤਾਂ ਉਹਨਾਂ ਨੂੰ ਇਹ ਫੀਲ ਹੋਊਗਾ ਵੀ ਸਾਡਾ ਪੁੱਤ ਹੈ ਜਿਹੜਾ ਸਾਡੀ ਇੱਜ਼ਤ ਕਰਦਾ ਜੀ।
ਬਾਅਦ ਦੇ ਵਿੱਚ ਤੁਸੀਂ ਆਪਦੇ ਜ਼ਰੂਰੀ ਰੂਟੀਨ ਦੇ ਕੰਮ ਕਰ ਸਕਦੇ ਹੋ। ਪੰਜ ਸੱਤ ਮਿੰਟ ਆਪਣੇ ਦਿਨ ਦੇ ਆਪਾਂ ਆਪਣੇ ਮਾਤਾ ਪਿਤਾ ਲਈ ਕੱਢ ਲਾਂਗੇ ਜੀ, ਕੋਈ ਖਾਸ ਗੱਲ ਨਹੀਂ ਹੁੰਦੀ। ਜੇ ਮੇਰੀ ਗੱਲ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.